ਸਰ, ਜੋ ਅੱਜ ਦਾ ਇੱਥੇ ਰਾਜਾ ਵੜਿੰਗ ਦਾ ਪੁਤਲਾ ਫੂਕਿਆ ਗਿਆ, ਇਹਦੇ ਬਾਰੇ ਦੱਸ ਦਿਓ।
ਅੱਜ ਜੋ ਰਾਜਾ ਵੜਿੰਗ ਦਾ ਅਸੀਂ ਪੁ- ਪੁਤਲਾ ਫੂਕਿਆ, ਉਹਨਾਂ ਨੇ ਆਪਣੇ ਅ, ਤਰਨ ਤਾਰਨ ਵਿਖੇ ਅ, ਦਲਿਤਾਂ ਪ੍ਰਤੀ ਗਲਤ ਜਿਹੜਾ ਉਹਨਾਂ ਨੇ ਸ਼- ਅਪਸ਼ਬਦ ਬੋਲੇ ਨੇ, ਉਹਦੇ ਖਿਲਾਫ ਅਸੀਂ ਪੂਰੇ ਪੰਜਾਬ ਦੇ ਵਿੱਚ ਅਸੀਂ ਪੁਤਲੇ ਫੂਕੇ ਨੇ। ਉਹਨਾਂ ਨੇ ਜਿ- ਇੱਕ ਸਾਡੇ ਦੇਸ਼ ਦਾ ਗ੍ਰਹਿ ਮੰਤਰੀ ਹੋਵੇ, ਬੂਟਾ ਸਿੰਘ ਜੀ ਸੀਗੇ, ਉਹਨਾਂ ਨੇ ਡੀ ਕੀਤੀ ਹੋਈ ਸੀ, ਐਮ ਏ ਕੀਤੀ ਹੋਈ ਸੀ, ਬੜੀ ਹਾਈ ਹਾਈ ਕੁਆਲੀਫਾਈਡ ਸੀਗੇ, ਜਿਹਨੂੰ ਉਹਨਾਂ ਨੇ ਕਿਹਾ ਵੀ ਅਸੀਂ ਇਹ ਕਾਲੇ ਪੀਲੇ ਰੰਗ ਦੇ ਤੇ ਇਹ ਕਹਿੰਦੇ ਅ, ਪ- ਪੱਠੇ ਵੱਢਦੇ ਹੁੰਦੇ ਸੀ। ਇਹੋ ਜਿਹੀਆਂ ਗੱਲਾਂ ਕਰਕੇ ਇਹ ਦਲਿਤ ਸਮਾਜ ਨੂੰ ਇੱਕ ਬਹੁਤ ਵੱਡਾ ਇਹਨੇ ਮਤਲਬ ਠੇਸ ਪਹੁੰਚਾਈ ਆ, ਜਿਹਦੇ ਬਾਰੇ ਅਸੀਂ ਅ, ਨੈਸ਼ਨਲ ਸਟੇਟ ਕਮਿਸ਼ਨ ਨੂੰ ਵੀ ਕਿਹਾ ਵੀ ਤੁਸੀਂ ਇਹਨਾਂ ਤੇ ਪ- ਪਰਚਾ ਦਰਜ ਕੀਤਾ ਜਾਵੇ, ਇਹਨਾਂ ਦਾ ਐਟਰੋਸਿਟੀ ਦਾ ਪਰਚਾ ਦਰਜ ਕੀਤਾ ਜਾਵੇ। ਤੇ ਕਿਉਂਕਿ ਇਹ ਪਹਿਲਾਂ ਵੀ ਜਿਹੜੀਆਂ ਦੀ ਮਾਨਸਿਕਤਾ ਜਿਹੜੀ ਆ, ਇਹ ਦਲਿਤ ਵਿਰੋਧੀ ਰਹੀ ਹੈ। ਪਹਿਲਾਂ ਵੀ ਅਸੀਂ ਦੇਖਿਆ, ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਵੀ ਰਾਜਾ ਵੜਿੰਗ ਗਲਤ ਬੋਲਿਆ ਸੀ ਦਲਿਤਾਂ ਪ੍ਰਤੀ। ਆ ਹੁਣ ਫੇਰ ਇਹਨੇ ਜਿਹੜੀ ਗ- ਕਹੀ ਆ, ਇਹਦਾ ਹੁਣ ਸ- ਜਿਹੜਾ ਖਮਿਆਜਾ ਇਹਨਾਂ ਨੂੰ ਭੁਗਤਣਾ ਪੈਣਾ, ਕਿਉਂਕਿ ਸਾਨੂੰ ਪ- ਪਤਾ ਲੱਗਿਆ ਵੀ ਸਟੇਟ ਐਸਸੀ ਕਮਿਸ਼ਨ ਨੇ ਵੀ ਉਹਨਾਂ ਨੂੰ ਤਲਬ ਕੀਤਾ ਹੈ ਛੇ ਤਰੀਕ ਨੂੰ, ਤੇ ਉੱਥੇ ਵੀ ਇਹਨੂੰ ਜਵਾਬ ਦੇਣਾ ਪਊਗਾ। ਤੇ ਅੱਜ ਮੈਂ ਇੱਕ ਪੜ੍ਹਿਆ ਉਹਦੇ ਵਿੱਚ ਅਖਬਾਰ ਦੇ ਵਿੱਚ, ਨੈਸ਼ਨਲ ਕਮਿਸ਼ਨ ਨੇ ਵੀ ਇਹਨਾਂ ਨੂੰ ਤਲਬ ਕਰਨ ਵਾਸਤੇ ਅ, ਨੋਟਿਸ ਜਾਰੀ ਕਰ ਦਿੱਤਾ। ਤੇ ਇਹੋ ਜਿਹੀਆਂ ਕੋਝੀਆਂ ਹਲ- ਹਰਕਤਾਂ ਇਹ ਹਮੇਸ਼ਾ ਹੀ ਕਰਦੇ ਰਹਿੰਦੇ ਨੇ। ਇਹਨਾਂ ਲੋਕਾਂ ਨੇ ਸਾਡੇ ਜਿਹੜੇ ਬ- ਗਰੀਬ ਬੱਚੇ ਨੇ, ਉਹਨਾਂ ਦੇ ਵਜ਼ੀਫੇ ਵੀ ਖਾਧੇ ਨੇ। ਸਾਧੂ ਸਿੰਘ ਧਰਮਸੋਤ ਦਾ ਤੁਹਾਨੂੰ ਪਤਾ ਵੀ ਇਹਨੇ ਖਾਧੇ ਸੀ ਤੇ ਉਹ ਜੇਲ੍ਹ ਵੀ ਜਾ ਕੇ ਆਇਆ। ਤੇ ਇਸ ਕਰਕੇ ਇਹ ਜਿਹੀਆਂ ਜਿਹੜੀਆਂ ਇਹ ਦਲਿਤਾਂ ਨੂੰ ਹਮੇਸ਼ਾ ਹੀ ਇਹ ਸਮਝਦੇ ਨੇ ਵੀ ਇਹ ਤਾਂ ਉੱਦਾਂ ਹੀ ਨੇ, ਇਹ ਸਾਂਝੀ ਸੀਰੀ ਨੇ, ਪਰ ਅੱਜ ਉਹ ਸਮਾਂ ਨਹੀਂ ਰਿਹਾ। ਅੱਜ ਜਿਹੜਾ ਦਲਿਤ ਸਮਾਜ ਹੈ, ਉਹ ਪੂਰਾ ਜਾਗਰੂਕ ਹੋ ਚੁੱਕਿਆ ਔਰ ਇੱਟ ਦਾ ਅ, ਅ, ਆਪਣੇ ਉਹਨਾਂ ਜਵਾਬ ਬੜੇ ਤਕੜੇ ਦੇ ਨਾਲ- ਹਿਸਾਬ ਨਾਲ ਦੇਣਗੇ। ਤੇ ਇਸ ਕਰਕੇ ਹੁਣ ਇਹਨਾਂ ਨੂੰ ਇਹ ਅ, ਰਾਜਾ ਵੜਿੰਗ ਨੂੰ ਹੁਣ ਆਪਣੋ ਇਹ ਜਿਹੜਾ ਇਹ ਬਿਆਨ ਦਿੱਤਾ, ਇਹ ਹੁਣ ਮਾਫੀਆਂ ਮੰਗੀ ਜਾ ਰਿਹਾ, ਮਾਫੀ ਮੰਗਦਾ ਮੈਂ, ਜੇ ਕਹਿਣਾ ਮੈਂ ਉਹ ਕਹਿਣਾ, ਪਰ ਇਹ ਚੀਜ਼ ਦਾ ਖਮਿਆਜਾ ਜਿਹੜਾ ਹੁਣ ਕਮਿਸ਼ਨ ਦੇ ਕੋਲ ਵੀ ਭੁਗਤਣਾ ਪੈਣਾ। ਤੇ ਸਾਨੂੰ ਹਾਈ ਕਮਾਂਡ ਨੇ, ਸਾਡੇ ਅ, ਜਿਹੜੇ ਸਾਡੇ ਪ੍ਰਧਾਨ ਨੇ ਜੀਪੀ ਸਿੰਘ ਜੀ, ਸਾਡੇ ਐਸਸੀ ਵਿੰਗ ਦੇ ਪ੍ਰਧਾਨ ਨੇ ਅਮਨ ਅਰੋੜਾ ਜੀ ਤੇ ਸਾਡੇ ਭਗਵੰਤ ਸਿੰਘ ਮਾਨ ਜੀ, ਜੋ ਸਾਨੂੰ ਕੋਈ ਡਾਇਰੈਕਸ਼ਨ ਦੇਣਗੇ, ਉਹਦੇ ਮੁਤਾਬਕ ਪੂਰੇ ਪੰਜਾਬ ਦੇ ਵਿੱਚ ਅਗਲਾ ਐਕਸ਼ਨ ਜਿਹੜਾ ਦੇਣਾ ਹੈ, ਉਹ ਜੋ ਸਾਨੂੰ ਕਹਿਣਗੇ ਅਸੀਂ ਉਹਦੇ ਮੁਤਾਬਕ ਕਾਰਵਾਈ ਪੂਰੇ ਅ, ਜ਼ੋਰ ਸ਼ੋਰ ਦੇ ਨਾਲ ਕਰਾਂਗੇ। ਅੱਜ ਸਿਰਫ ਸੰਕੇਤਕ ਤੌਰ ਤੇ ਅੱਜ ਅਸੀਂ ਇੱਥੇ ਉਹਦਾ ਪੁਤਲਾ ਫੂਕਿਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਸਾਨੂੰ ਹਦਾਇਤ ਹੋਊਗੀ, ਉਹਦੇ ਮੁਤਾਬਕ ਅਸੀਂ ਪੂਰੇ ਪੰਜਾਬ ਦੇ ਵਿੱਚ।
ਜੀ ਸਰ।
ਅੱਜ ਸਾਡੇ ਪਟਿਆਲਾ ਦਿਹਾਤੀ ਦੇ ਵਿੱਚ ਸਾਡੇ ਮਾਣਯੋਗ ਅਮਰੀਕ ਬੰਗੜ ਜੀ ਦੀ ਅਗਵਾਈ ਹੇਠ ਰਾਜਾ ਵੜਿੰਗ ਦੇ ਬੋਲੇ ਗਏ ਜਿਹੜੇ ਅਪਸ਼ਬਦ ਬੋਲੇ ਗਏ ਨੇ ਐਸਸੀ ਭਾਈਚਾਰੇ ਵਾਸਤੇ, ਅੱਜ ਅਸੀਂ ਉਹਨਾਂ ਦਾ ਪੁਤਲਾ ਫੂਕਿਆ ਹੈ ਇੱਥੇ ਰਾਜਾ ਵੜਿੰਗ ਜੀ ਦਾ। ਰਾਜਾ ਵੜਿੰਗ ਜੀ ਨੇ ਇਹ ਜਿਹੇ ਸ਼ਬਦ ਬੋਲ ਕੇ ਮੈਨੂੰ ਐਂ ਲੱਗਦਾ ਹੈਗਾ ਵੀ ਇੱਕ ਤਾਂ ਉਹਨੇ ਆਪਣੀ ਅਨਪੜ੍ਹਤਾ ਅਤੇ ਬੇਵਕੂਫੀ ਦਾ ਸਬੂਤ ਦਿੱਤਾ ਹੈ। ਇਹਨਾਂ ਨੂੰ ਇਹੀ ਨਹੀਂ ਪਤਾ ਲੱਗਦਾ, ਐਡੇ ਵੱਡੇ ਅਹੁਦੇ ਤੇ ਤੁਸੀਂ ਰਹੇ ਹੋ, ਇਹਨੂੰ ਇਹੀ ਨਹੀਂ ਪਤਾ ਲੱਗਦਾ ਅਸੀਂ ਬੋਲਣਾ ਕੀ ਹੈ, ਕਿਸ ਨੂੰ ਕੀ ਬੋਲਣਾ। ਇਹ ਇਹਨਾਂ ਦੀ ਅਸੀਂ ਮੈਂ ਕਹਾਂਗੇ ਵੀ ਘੋਰ ਨਿੰਦਿਆ ਕਰਦੇ ਹਾਂ। ਅਸੀਂ ਪੂਰਾ ਪਟਿਆਲਾ ਦਿਹਾਤੀ ਘੋਰ ਨਿੰਦਿਆ ਕਰਦੇ ਹਾਂ ਇਹੋ ਜਿਹੇ ਸ਼ਬਦ ਬੋਲਣ ਦੇ। ਅਸੀਂ ਮੰਗ ਵੀ ਕੀਤੀ ਹੈ, ਐਸਸੀ ਐਸਸੀ ਕਮਿਸ਼ਨ ਨੂੰ ਵੀ ਭੇਜਿਆ ਅਸੀਂ। ਮੈਂ ਕੋਸ਼ਿਸ਼ ਕਰ ਰਿਹਾ ਵੀ ਅਸੀਂ ਜਲਦੀ ਹੀ ਸਾਡੇ ਤ੍ਰਿਪੜੀ ਥਾਣੇ ਦੇ ਵਿੱਚ ਵੀ ਇੱਕ ਕੰਪਲੇਂਟ ਕਰਕੇ ਇਹਨਾਂ ਤੇ ਇੱਕ ਪਰਚਾ ਪਰਚਾ ਦਰਜ ਕਰਾਈਏ। ਵੈਸੇ ਤਾਂ ਅੱਜ ਉਹਨਾਂ ਤੇ ਪਰਚਾ ਹੋ ਗਿਆ, ਬੂਟਾ ਸਿੰਘ ਜੀ ਦੇ ਬੇਟੇ ਵੱਲੋਂ ਪਰਚਾ ਦਰਜ ਕਰਵਾ ਦਿੱਤਾ ਗਿਆ, ਐਸਸੀ ਕਮਿਸ਼ਨ ਨੇ ਵੀ ਖਿੱਚ ਲਿਆ ਉਹਨਾਂ ਨੂੰ, ਸੈਂਟਰ ਵੱਲੋਂ ਵੀ ਉਹਨਾਂ ਦੇ ਉੱਪਰ ਕੰਪਲੇਂਟਾਂ ਹੋਈਆਂ ਨੇ, ਸਾਰਾ ਕੁਝ ਹੋ ਰਿਹਾ। ਪਰ ਅਸੀਂ ਵੀ ਆਪਣੇ ਵੱਲੋਂ ਵੀ ਕੋਸ਼ਿਸ਼ ਕਰਾਂਗੇ ਅਸੀਂ ਆਪਣੇ ਪਟਿਆਲੇ ਦੇ ਵਿੱਚ ਵੀ ਉਹਨਾਂ ਤੇ ਪਰਚਾ ਦਰਜ ਕਰਾਈਏ।